ਸੋ ਕਿਸਾਨ ਵੀਰੋ, ਅੱਜ ਆਪਾਂ ਆਪਣੀ ਕਣਕ ਦੀ ਫਸਲ ਤੇ ਤੇਜੀ ਤੱਤਾ ਵਾਲੀ ਸਪਰੇਅ ਕਰਨ ਜਾ ਰਹੇ ਹੈਗੇ ਆ। ਫਸਲ ਜਿਹੜੀ ਹੈਗੀ ਆ ਆਪਣੀ ਅੱਜ ਸੰਤਾਲੀ ਦਿਨ ਦੀ ਹੋ ਗਈ ਆ ਤੇ ਦੋ ਯੂਰੀਆ ਆਪਾਂ ਇਹਦੇ ਵਿੱਚ ਪਾ ਚੁੱਕੇ ਆ। ਪਹਿਲੀ ਯੂਰੀਆ ਦੇ ਨਾਲ ਜਿਹੜਾ ਹੈਗਾ ਬੈਂਟੋਨਾਈਟ ਸਲਫਰ ਦਿੱਤਾ ਸੀਗਾ ਤੇ ਸੰਤਾਲੀ ਦਿਨ ਦੀ ਫਸਲ ਹੋ ਗਈ ਅੱਜ। ਦੇਖ ਰਹੇ ਹੋ ਕਿੰਨੀ ਸ਼ਾਨਦਾਰ ਗਰੋਥ, ਫਟਾਰਾ ਜਿਹੜਾ ਹੈਗਾ ਇਹਦਾ ਹੋਇਆ ਹੁਣ ਤੱਕ। ਜਿੱਦਾਂ ਦਾ ਇਸ ਵਾਰ ਮੌਸਮ ਚੱਲ ਰਿਹਾ, ਕਣਕਾਂ ਦਾ ਫਟਾਰਾ ਜਿਹੜਾ ਇੰਨਾ ਜ਼ਿਆਦਾ ਨਹੀਂ ਹੋਇਆ, ਸੋ ਜਿਹਦੇ ਚੱਲਦੇ ਥੋੜ੍ਹੀ ਜਿਹੀ ਮੁਸ਼ੱਕਤ ਜ਼ਿਆਦਾ ਕਰਨੀ ਪੈ ਰਹੀ ਆ। ਤੇ ਅੱਜ ਤੀਜੀ ਸਪਰੇਅ ਕਰਨ ਜਾ ਰਹੇ ਹਾਂ। ਇਨਪੁਟ ਜਿਹੜੇ ਹੈਗੇ ਆਪਾਂ ਸੇਮ ਹੀ ਲੈ ਰਹੇ ਹਾਂ, ਮੈਗਨੀਜ਼, ਡਲੇ ਵਾਲੀ ਕਲੀ, ਯੂਰੀਆ ਔਰ ਜ਼ਿੰਕ ਤੇਤੀ ਪਰਸੈਂਟ। ਤੇ ਅੱਜ ਜਿਹੜਾ ਹੈਗਾ ਇਹਦੇ ਵਿੱਚ ਮੈਂ ਇੱਕ ਇਨਪੁਟ ਜਿਹੜਾ ਹੈਗਾ ਹੋਰ ਐਡ ਕਰ ਰਿਹਾ, ਸਾਗਾਰਿਕਾ। ਉਹ ਆਪਾਂ ਢਾਈ ਸੌ ਐਮ ਐਲ ਜਿਹੜਾ ਹੈਗਾ ਲਵਾਂਗੇ ਇਹਦੇ ਵਿੱਚ, ਢਾਈ ਸੌ ਐਮ ਐਲ ਯੂਜ਼ ਕਰਾਂਗੇ ਇਹਨੂੰ ਆਪਾਂ। ਬਾਕੀ ਸਾਰੇ ਜਿਹੜੇ ਹੈਗੇ ਇਨਪੁਟ ਸੇਮ ਹੈਗੇ ਆ, ਮੈਗਨੀਜ਼ ਵੀ ਤੀਹ ਪੁਆਇੰਟ ਪੰਜ ਪਰਸੈਂਟ ਵਾਲਾ ਤੇ ਜ਼ਿੰਕ ਤੇਤੀ ਪਰਸੈਂਟ ਵਾਲਾ ਆਪਾਂ ਯੂਜ਼ ਕਰ ਰਹੇ ਹਾਂ ਇੱਥੇ। ਹੁਣ ਤਾਂ ਜਿਹੜੀ ਹੈਗੀ ਆ ਲਾਈਟ ਦੀ ਵੇਟ ਕਰ ਰਹੇ ਹਾਂ, ਜਦੋਂ ਲਾਈਟ ਆਊਗੀ ਤਾਂ ਤਾਜ਼ਾ ਪਾਣੀ ਜਿਹੜਾ ਹੈਗਾ ਇਸੇ ਖਾਲ ਦੇ ਵਿੱਚ ਭਰਾ ਕੇ ਆਪਾਂ ਸਪਰੇਅ ਕਰਾਂਗੇ ਤੇ ਉਸ ਟਾਈਮ ਨੂੰ ਜਿਹੜਾ ਹੈਗਾ ਤਰੇਲ ਵੀ ਉਤਰ ਜਾਊਗੀ। ਸੋ ਨਾਲ ਦੀਆਂ ਕਣਕਾਂ ਦੀਆਂ ਕੰਡੀਸ਼ਨਾਂ ਤੁਸੀਂ ਦੇਖ ਸਕਦੇ ਹੋ, ਦੋ ਚਾਰ ਦਿਨ ਦਾ ਹੀ ਡਿਫਰੈਂਟ ਹੈ, ਕੋਈ ਜ਼ਿਆਦਾ ਡਿਫਰੈਂਟ ਨਹੀਂ ਹੈਗਾ ਆਪਣੇ ਤੋਂ। ਤੇ ਆਪਣੀ ਕਣਕ ਜਿਹੜੀ ਹੈਗੀ ਆ ਤੁਸੀਂ ਦੇਖੋ ਕਿੰਨੀ ਸ਼ਾਨਦਾਰ ਖੜੀ ਆ। ਤੇ ਅੱਜ ਵਾਲੀ ਜਿਹੜੀ ਸਪਰੇਅ ਕਰਨੀ ਆਪਾਂ, ਇਹਨੇ ਹੁਣ ਜਾ ਕੇ ਜਿਹੜਾ ਪਚਵੰਜਾ ਕੁ ਦਿਨ ਦੀ ਜਦੋਂ ਫਸਲ ਹੋਊਗੀ ਤਾਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਉੜਾਂ ਜਿੱਥੇ ਪਰਾਲੀ ਜ਼ਿਆਦਾ ਸੀਗੀ ਤਾਂ ਥੋੜ੍ਹੀ ਜਿਹੀ ਵਿਰਲੀ ਲੱਗ ਰਹੀ ਹੋਊਗੀ, ਬਟ ਇੱਦਾਂ ਦਾ ਕੁਛ ਨਹੀਂ ਹੈਗਾ। ਤਾਂ ਪਚਵੰਜਾ ਕੁ ਦਿਨ ਤੇ ਜਾ ਕੇ ਜਿਹੜਾ ਹੈਗਾ ਬਿਲਕੁਲ ਸ਼ਾਨਦਾਰ ਫਸਲ ਹੋਊਗੀ। ਸੋ ਜਿਹੜੀਆਂ ਕਣਕਾਂ ਦੱਬ ਗਈਆਂ ਪਹਿਲੇ ਪਾਣੀ ਤੇ, ਪੀਲੀਆਂ ਪੈ ਗਈਆਂ ਜਾਂ ਕੋਈ ਸਖਤ ਨਦੀਨ ਨਾਸ਼ਕ ਆਪਾਂ ਵਰਤਿਆ ਹੈਗਾ ਉਹਦੇ ਕਰਕੇ ਕਣਕ ਦੱਬ ਗਈ ਆ, ਤਾਂ ਇਹ ਸਪਰੇਅ ਜਿਹੜੀ ਹੈਗੀ ਆ ਤੁਸੀਂ ਜ਼ਰੂਰ ਟਰਾਈ ਕਰੋ। ਕੋਈ ਜ਼ਿਆਦਾ ਕੋਸਟਲੀ ਨਹੀਂ ਪੈਂਦੀ, ਅਲੱਗ-ਅਲੱਗ ਖੇਤਰਾਂ ਦੇ ਵਿੱਚ ਸਵੇ ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਇਹਦੀ ਜਿਹੜੀ ਹੈਗੀ ਆ ਕੋਸਟਲੀ ਪਊਗੀ ਇੱਕ ਕਿੱਲੇ ਦੀ। ਤਾਂ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਹੈ ਇਹਦੇ 'ਤੇ। ਕਿਸਾਨ ਵੀਰ ਕਹਿੰਦੇ ਆ ਕਿ ਇੰਨਾ ਜਿਹੜਾ ਹੈਗਾ ਵੀ ਇਹਦੇ ਵਿੱਚ ਵਰਤਣ ਵਾਸਤੇ ਬਰਤਨ ਜੇ ਜ਼ਿਆਦਾ ਵਰਤਣੇ ਪੈਂਦੇ ਆ, ਪਰ ਰਿਐਲਿਟੀ ਦੀ ਗੱਲ ਹੈਗੀ ਆ। ਮੈਂ ਅੱਜ ਤੱਕ ਜਿੰਨ ਅੱਠ ਸਾਲ ਹੋ ਗਏ ਮੈਨੂੰ ਸੋਲਾਂ ਸੀਜ਼ਨ, ਨਾ ਕੋਈ ਝੋਨੇ ਦੇ ਟਾਈਮ ਕੋਈ ਆਰਟੀਫਿਸ਼ੀਅਲ ਚੀਜ਼ ਆਪਾਂ ਪਾਉਂਦੇ ਹੈਗੇ, ਨਾ ਕੋਈ ਆਪਾਂ ਗਰੋਥ ਪ੍ਰਮੋਟਰ ਵਰਤਦੇ ਹੈਗੇ। ਇੱਕ ਇਹ ਜਿਹੜਾ ਹੈਗਾ ਆਪਣਾ ਫਾਰਮੂਲਾ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚ ਇਹੀ ਆਪਾਂ ਸਪਰੇਆਂ ਕਰਦੇ ਹਾਂ। ਝਾੜ ਵੀ ਜਿਹੜਾ ਹੈਗਾ ਬਹੁਤ ਵਧੀਆ ਗੇਨ ਹੋ ਰਿਹਾ ਪਹਿਲਾਂ ਨਾਲੋਂ ਤੇ ਜ਼ਿਆਦਾ ਖਰਚਾ ਵੀ ਨਹੀਂ ਪੈਂਦਾ, ਸੋ ਮਿਹਨਤ ਕਰਨੀ ਪੈਂਦੀ ਆ। ਸੋ ਅੱਜ ਤੀਜੀ ਕਰਾਂਗੇ ਸਪਰੇਅ ਆਪਾਂ ਸੰਤਾਲੀ ਦਿਨ ਦੀ ਤੇ ਜ਼ਮੀਨ ਜਿਹੜੀ ਹੈਗੀ ਆ ਵੱਤਰ ਆ ਚੁੱਕੀ ਆ। ਪਚਵੰਜਾ ਕੁ ਦਿਨ ਤੇ ਆਪਾਂ ਦੂਜਾ ਪਾਣੀ ਦੇ ਕੇ ਤੇ ਤੀਜਾ ਯੂਰੀਆ ਕੰਪਲੀਟ ਆਪਾਂ ਕਰ ਦਿਆਂਗੇ। ਫਿਰ ਅੱਗੇ ਜਾ ਕੇ ਜਿਹੜਾ ਹੈਗਾ ਐਨ ਪੀ ਕੇ ਤੇ ਨਾਲ ਫੰਗੀਸਾਈਡ ਸਪਰੇਆਂ ਉਹਨੂੰ ਮੇਨਟੇਨ ਕਰਨ ਵਾਸਤੇ ਆਪਾਂ ਕਰਾਂਗੇ। ਸੋ ਜਿੱਦਾਂ ਦੇ ਜਿਹੜੀ ਪ੍ਰੈਕਟਿਸ ਆਪਣੀ ਹੋਊਗੀ ਖੇਤ, ਉਹ ਤੁਹਾਡੇ ਨਾਲ ਮੈਂਸ਼ਨ ਜ਼ਰੂਰ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।